ਮੇਰਾ ਬੇਟਾ ਪਹਿਲਾਂ ਵੀ ਛੋਟਾ ਮਰ ਗਿਆ ਸੀ, ਘਰ ਦੀ ਮੇਰੀ ਮਰ ਗਈ ਸੀ, ਬੇਟਾ ਮੇਰਾ ਇਹ ਵੀ ਉਹ ਹੀ ਖੋਲਿਆ ਜੀ। ਇਹ ਵਾਸਤੇ ਮੈਨੂੰ ਤੇ ਇਨਸਾਫ ਚਾਹੀਦਾ ਜੀ। ਜੇ ਇਹਨਾਂ ਦੇ ਤਾਂ ਪ੍ਰਮਾਤਮਾ ਜ਼ਰੂਰ ਦੇਗਾ, ਜੇ ਗਵਰਨਮੈਂਟ ਨਾ ਦੇਗੀ ਤੇ ਇਹ ਚਾਹੀਦਾ ਪ੍ਰਸ਼ਾਸਨ ਨੂੰ ਸਖਤੀ ਕਰਨ ਉਹਨਾਂ ਨਾਲ, ਸਖਤੀ ਨਾਲ ਪੁੱਛਣ ਉਹਨਾਂ ਨੂੰ ਵੀ ਡਾਕਟਰਾਂ ਨੇ ਸਾਡਾ ਚਾਲ ਖੇਡੀ ਜਾਂ ਸਿਆਸਤ ਖੇਡੀ ਹੈ। ਉਹ ਇਲੈਕਸ਼ਨ ਵੀ ਡਿਕਲੇਅਰ ਕਰਦਾ, ਉਹਦਾ ਮਰਡਰ ਕੀਤਾ
ਸਰ, ਉਹਦਾ ਮਰਡਰ ਹੋਇਆ, ਮਰਡਰ, ਉਹਦਾ ਮਰਡਰ ਕੀਤਾ ਗਿਆ ਜੀ,
ਮਰਡਰ ਹੋਇਆ ਜੀ ਉਹਦਾ, ਬਿਲਕੁਲ ਮਰਡਰ
ਗਿਆ ਹੈ।
ਉਹਦਾ ਮਰਡਰ
ਹੋਇਆ।
ਹੋ ਸਕਦਾ ਸਿਆਸਤ ਵੀ ਇਹਦੇ ਵਿੱਚ ਹੋਵੇ,
ਕੀਤਾ ਗਿਆ।
ਹਾਂਜੀ ਹਾਂਜੀ
ਕਿਉਂਕਿ ਉਹਨੇ ਇਲੈਕਸ਼ਨ ਡਿਕਲੇਅਰ ਕੀਤੀ ਸੀ ਵੀ ਮੈਂ ਇਲੈਕਸ਼ਨ ਲੜਨੀ ਹੈ।
ਜੀ।
ਬੇਟਾ ਮੈਂ ਤੇ ਹੌਲੀ ਹੌਲੀ ਪਰਿਵਾਰ ਹੀ ਸਾਰਾ ਮੇਰਾ ਗਵਾਚ ਗਿਆ ਜੀ।
ਭਾਜੀ, ਫਾਦਰ ਸਾਹਿਬ ਤੇ ਠੀਕ ਨਹੀਂ, ਬਸ ਥੋੜਾ ਹੀ ਦੇਰ ਤੱਕ।
ਇਹ ਡਾਕਟਰ ਨੇ ਬਹੁਤ ਗਲਤ ਕੰਮ ਕੀਤਾ ਸਾਡੇ ਨਾਲ। 8:30 ਵਜੇ ਦਾ ਬੱਚਾ ਮੇਰਾ ਖੜਿਆ ਰਾਤ 5:30 ਵਜੇ ਮੈਨੂੰ ਜਾ ਕੇ ਦੱਸਿਆ ਵੀ ਡੈਡ ਬੋਡੀ। ਤੁਹਾਨੂੰ ਅੱਧਾ ਘੰਟਾ 5 ਮਿੰਟ, ਅੱਧਾ ਘੰਟਾ 5 ਮਿੰਟ ਇਹੀ ਕਰਦੇ ਰਹੇ ਨੇ ਤੇ ਮੈਂ ਤੇ ਮਰ ਗਿਆ ਸੀਗਾ ਜੀ। ਮੇਰਾ ਬੇਟਾ ਪਹਿਲਾਂ ਵੀ ਛੋਟਾ ਮਰ ਗਿਆ ਸੀ, ਘਰ ਦੀ ਮੇਰੀ ਮਰ ਗਈ ਸੀ, ਬੇਟਾ ਮੇਰਾ ਇਹ ਵੀ ਉਹ ਹੀ ਖੋਲਿਆ ਜੀ। ਇਹ ਵਾਸਤੇ ਮੈਨੂੰ ਤੇ ਇਨਸਾਫ ਚਾਹੀਦਾ ਜੀ।
ਚਲੋ ਭਾਜੀ, ਉਹ
ठीक है,
लग रहा है कोई इंसाफ जो मिल पाएगा?
ਆਪਣੇ
जो आप candle march निकाला जा रहा है, तमाम समर्थक आए हैं, तो ये इंसाफ जो है जिसके लिए मांग की जा रही है मिल पाएगा?
ਇਨਸਾਫ ਜੇ ਇਹਨਾਂ ਦੇ ਤਾਂ ਪ੍ਰਮਾਤਮਾ ਜ਼ਰੂਰ ਦੇਗਾ, ਜੇ ਗਵਰਨਮੈਂਟ ਨਾ ਦੇਗੀ ਤੇ ਇਹ ਚਾਹੀਦਾ ਪ੍ਰਸ਼ਾਸਨ ਨੂੰ ਸਖਤੀ ਕਰਨ ਉਹਨਾਂ ਨਾਲ, ਸਖਤੀ ਨਾਲ ਪੁੱਛਣ ਉਹਨਾਂ ਨੂੰ ਵੀ ਡਾਕਟਰਾਂ ਨੇ ਸਾਡਾ ਚਾਲ ਖੇਡੀ ਜਾਂ ਸਿਆਸਤ ਖੇਡੀ ਹੈ। ਉਹ ਇਲੈਕਸ਼ਨ ਵੀ ਡਿਕਲੇਅਰ ਕਰਦਾ, ਉਹਦਾ ਮਰਡਰ ਕੀਤਾ
ਸਰ, ਉਹਦਾ ਮਰਡਰ ਹੋਇਆ, ਮਰਡਰ, ਉਹਦਾ ਮਰਡਰ ਕੀਤਾ ਗਿਆ ਜੀ,
ਮਰਡਰ ਹੋਇਆ ਜੀ ਉਹਦਾ, ਬਿਲਕੁਲ ਮਰਡਰ
ਗਿਆ ਹੈ।
ਉਹਦਾ ਮਰਡਰ
ਹੋਇਆ।
ਹੋ ਸਕਦਾ ਸਿਆਸਤ ਵੀ ਇਹਦੇ ਵਿੱਚ ਹੋਵੇ,
ਕੀਤਾ ਗਿਆ।
ਹਾਂਜੀ ਹਾਂਜੀ
ਕਿਉਂਕਿ ਉਹਨੇ ਇਲੈਕਸ਼ਨ ਡਿਕਲੇਅਰ ਕੀਤੀ ਸੀ ਵੀ ਮੈਂ ਇਲੈਕਸ਼ਨ ਲੜਨੀ ਹੈ।
जी।
ਇਸ ਵਾਰ ਸਾਨੂੰ ਨਹੀਂ ਪਤਾ ਵੀ ਉਹ ਡਾਕਟਰ ਵਿਕ ਗਿਆ ਜਾਂ ਕੀ ਪਤਾ ਕੀ ਚੱਕਰ ਉਹਨੇ ਬਣਾਇਆ ਸਾਡੇ ਨਾਲ।
लग रहा है कि जो इलेक्शन डिक्लेयर करने के बाद ही ये सारा कुछ हुआ।
तो ये कोई ਹਮਾਰੇ ਕਦੀ ਬਿਜਲੀ ਵਾਲੇ ਛਾਪੇ ਮਾਰਦੇ ਆ, ਕਦੀ ਇੱਕ ਡੀਐਸਪੀ ਗਗਨਜੀਤ ਘੁੰਮਣ ਹੈ, ਉਹ ਬਾਰ-ਬਾਰ ਮੇਰੇ ਬੱਚਿਆਂ ਨੂੰ ਪੁੱਛਦਾ ਉਹਦੇ ਬੱਚੇ ਕਿੰਨੇ ਆ, ਉਹ ਕਿੱਥੇ ਪੜ੍ਹਦੇ ਆ।
सभी एंगल से जांच होनी चाहिए।
ਉਹਦਾ ਕਾਰਨ ਸਾਨੂੰ ਇਹ ਨਹੀਂ ਪਤਾ ਕੀ ਵਜ੍ਹਾ, ਕੀ ਕਾਰਨ ਵੀ ਉਹ ਕਿਉਂ ਪੁੱਛਦਾ, ਕਿਹਨੇ ਉਹਨੇ ਸਾਡੇ ਮਗਰ ਕਿਹਨੇ ਲਾਇਆ ਉਹਨੂੰ।
ਸਰ, ਵਰਿੰਦਰ ਸਿੰਘ ਘੁੰਮਣ ਦੇ
ਰਵੀ ਭਾਈ, ਬਾਹਰ ਚੋਂ ਕਾਲ ਆ ਰਹੇ ਨੇ
ਹਾਂ
ਬੱਚੇ ਆ ਸਰ ਛੋਟੇ ਛੋਟੇ,
ਪੁਲਿਸ ਵੱਲੋਂ, ਜਿਹੜੇ ਪੁੱਛ ਰਹੇ ਨੇ, ਇਨਕੁਆਇਰੀ
ਆਹ
ਉਹਨਾਂ ਨੇ ਡਾਕਟਰਾਂ ਨੇ ਮਾੜਾ ਜਿਹਾ ਵੀ ਨਹੀਂ ਦੇਖਿਆ।
ਕਰ ਰਹੇ ਨੇ, ਕਾਲ ਬਾਅਦ ਚੋਂ ਆ ਰਹੀ ਹੈ?
ਨਹੀਂ, ਇਹ ਕਾਲ ਦੀਆਂ ਪਹਿਲਾਂ ਦੀਆਂ ਗੱਲਾਂ ਹੀ ਹੈ।
ਇਹ ਹਫ਼ਤਾ ਪਹਿਲਾਂ
ਜੀ।
ਹਾਂਜੀ ਹਾਂਜੀ, It's total negligence ਹੈ, ਟੋਟਲ ਨੈਗਲੈਂਸੀ।
ਦੀਆਂ ਗੱਲਾਂ ਨੇ ਜੀ, ਦੱਸਦੇ।
ਔਰ ਇਹ ਬਹੁਤ ਕੁਝ ਮੈਂ ਉਹਨਾਂ ਨੂੰ ਆਲਰੇਡੀ ਸਬਮਿਟ ਕਰ ਚੁੱਕਾ ਹਾਂ। ਕੰਪਲੇਂਟ ਵੀ ਲਾਂਚ ਹੋ ਗਈ ਹੈ, ਡੀਸੀ ਨੂੰ ਵੀ ਸਭ ਪਤਾ ਆ। ਪਰ ਐਕਚੁਅਲੀ ਇਹ ਪ੍ਰਸ਼ਾਸਨ ਦਾ ਪਹਿਲੇ ਦਿਨ ਤੋਂ ਹੀ ਕੰਮ ਸੀਗਾ, ਇਹਦੀ ਬਰੀਕੀ ਨਾਲ ਜਾਂਚ ਹੁੰਦੀ, ਕਿਉਂਕਿ ਬਾਡੀ ਉਦੋਂ ਨੀਲੀ ਹੈ, ਕਿਉਂਕਿ ਤੁਸੀਂ ਬਾਪ ਦੀ ਹਾਲਤ ਦੇਖਦੇ ਹੋ ਕਿ ਉਹ ਬਿਲਕੁਲ ਇਸ ਹਾਲਤ 'ਚ ਨਹੀਂ ਹੈ ਔਰ ਅੱਜ ਵੀ ਨਹੀਂ। ਅੱਜ ਅਸੀਂ ਸਿਰਫ ਪੀਸਫੁਲ candle march ਕੱਢਣ ਦੇ ਉਹਨਾਂ ਦੀ ਯਾਦ ਵਿੱਚ। I hope ਕਿ ਹੁਣ ਤੱਕ ਉਹਨਾਂ ਦੇ ਕੰਨ ਖੁੱਲ ਜਾਣੇ ਚਾਹੀਦੇ, ਜੇ ਨਹੀਂ ਖੁੱਲਦੇ ਤੇ ਅਸੀਂ ਬਹੁਤ ਲੰਮਾ ਦੌੜਾਂਗੇ।
ਬਾਈ ਜੀ, ਤੁਸੀਂ ਸੀਸੀਟੀਵੀ ਵੀਡੀਓਜ਼ ਵੀ ਹਸਪੀਟਲ ਚੋਂ ਕਢਵਾਉਣ ਗਏ ਸੀ, ਉਹਦੇ
रास्ता क्या इख्तियार कोर्ट
ਹਾਂਜੀ, ਉਹਨਾਂ ਸਾਨੂੰ ਬਹੁਤ ਟਫ ਕੀਤਾ।
ਵਿੱਚੋਂ ਦੀ ਕੀ ਨਿਕਲਿਆ? ਹਾਂ।
ਅਸੀਂ ਉਹ ਸਬਮਿਟ ਕਰਵਾਤੀ ਆ, ਸੀਜ਼ ਕਰਵਾਤੀਆਂ ਆ, ਠੀਕ ਹੈ। ਔਰ ਵੀ ਸਾਡੇ ਕੋਲ ਬਹੁਤ ਸਾਰੇ ਸਬੂਤ ਨੇ ਜਿਹੜੇ ਉਸ ਤੋਂ ਬਾਅਦ ਸਾਨੂੰ ਭਾਜੀ ਦੇ ਫੋਨ ਵਿੱਚ ਮਿਲੇ ਆ, ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਬਿਲਕੁਲ ਉਹ ਮੈਡੀਕਲ ਨੈਗਲੀਜੈਂਸੀ ਸ਼ੋਅ ਕਰਨ ਦੀਆਂ ਹੈ।
ਹੂੰ।
जी।
ਔਰ ਸਾਡੇ ਸਾਰੇ
सर कोर्ट का रास्ता इख्तियार किया जाएगा अगर नहीं इंसाफ मिलता?
बिल्कुल किया जाएगा जी, लेकिन अभी हमको candle march करने दीजिए, क्योंकि हमारे साथ बहुत सपोर्ट है आप सबकी है और हम भी चाहते हैं कि आप ही हमारी सपोर्ट करें।
ठीक।
Thank you.